ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ ਮੂੰਹ ਢੱਕ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ, ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ, ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ, ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ, ਤਾਂ ਕਿ ਕੋਈ ਫੜ ਨਾ ਲਵੇ ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ ਗੋਲੀ ਚਲਾਉਣ ਦੇ ਲਈ ਪਹੁੰਚੇ ਸਨ ਭਿੱਖੀਵਿੰਡ ਦੇ ਡੈਂਟਲ ਕਲੀਨਿਕ ਦੇ ਬਾਹਰ, ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਸਫਲ ਨਹੀਂ ਹੋ ਸਕੀ। ਤਾਂ ਇਹ ਵੀ ਜਾਣਕਾਰੀ ਸੂਤਰਾਂ ਮੁਤਾਬਿਕ ਮਿਲੀ ਹੈ ਕਿ ਕਿਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਕੋਲੋਂ ਇਸ ਡੈਂਟਲ ਕਲੀਨਿਕ ਦੇ ਮਾਲਕ ਨੂੰ ਮਾਰਨ ਦੇ ਲਈ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਉਸ ਜੋ ਡੈਂਟਲ ਕਲੀਨਿਕ ਦਾ ਮਾਲਕ ਹੈ ਉਸ ਦਾ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਐਨ ਮੌਕੇ ਦੇ ਉੱਤੇ ਇਹ ਗੋਲੀ ਨਹੀਂ ਚੱਲੀ ਤੇ ਉਸ ਦਾ ਬਚਾਅ ਹੋ ਗਿਆ ਤੇ ਇਹਨਾਂ ਬਦਮਾਸ਼ਾਂ ਨੂੰ ਪੁੱਠੇ ਪੈਰੀ ਵਾਪਸ ਜਾਣਾ ਪਿਆ।
ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ, ਮੂੰਹ ਢੱਕ ਕੇ, ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ। ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ। ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ। ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ। ਤਾਂ ਕਿ ਕੋਈ ਫੜ ਨਾ ਲਵੇ ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ ਗੋਲੀ ਚਲਾਉਣ ਦੇ ਲਈ ਪਹੁੰਚੇ ਸਨ ਭਿੱਖੀਵਿੰਡ ਦੇ ਡੈਂਟਲ ਕਲੀਨਿਕ ਦੇ ਬਾਹਰ, ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਸਫਲ ਨਹੀਂ ਹੋ ਸਕੀ। ਤਾਂ ਇਹ ਵੀ ਜਾਣਕਾਰੀ ਸੂਤਰਾਂ ਮੁਤਾਬਿਕ ਮਿਲੀ ਹੈ ਕਿ ਕਿਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਕੋਲੋਂ ਇਸ ਡੈਂਟਲ ਕਲੀਨਿਕ ਦੇ ਮਾਲਕ ਨੂੰ ਮਾਰਨ ਦੇ ਲਈ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਉਸ ਜੋ ਡੈਂਟਲ ਕਲੀਨਿਕ ਦਾ ਮਾਲਕ ਹੈ ਉਸ ਦਾ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਐਨ ਮੌਕੇ ਦੇ ਉੱਤੇ ਇਹ ਗੋਲੀ ਨਹੀਂ ਚੱਲੀ ਤੇ ਉਸ ਦਾ ਬਚਾਅ ਹੋ ਗਿਆ ਤੇ ਇਹਨਾਂ ਬਦਮਾਸ਼ਾਂ ਨੂੰ ਪੁੱਠੇ ਪੈਰੀ ਵਾਪਸ ਜਾਣਾ ਪਿਆ।
ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ ਮੂੰਹ ਢੱਕ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ। ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ। ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ। ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ, ਤਾਂ ਕਿ ਕੋਈ ਫੜ ਨਾ ਲਵੇ ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ ਗੋਲੀ ਚਲਾਉਣ ਦੇ ਲਈ ਪਹੁੰਚੇ ਸਨ ਭਿੱਖੀਵਿੰਡ ਦੇ ਡੈਂਟਲ ਕਲੀਨਿਕ ਦੇ ਬਾਹਰ, ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਸਫਲ ਨਹੀਂ ਹੋ ਸਕੀ। ਤਾਂ ਇਹ ਵੀ ਜਾਣਕਾਰੀ ਸੂਤਰਾਂ ਮੁਤਾਬਿਕ ਮਿਲੀ ਹੈ ਕਿ ਕਿਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਕੋਲੋਂ ਇਸ ਡੈਂਟਲ ਕਲੀਨਿਕ ਦੇ ਮਾਲਕ ਨੂੰ ਮਾਰਨ ਦੇ ਲਈ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਉਸ ਜੋ ਡੈਂਟਲ ਕਲੀਨਿਕ ਦਾ ਮਾਲਕ ਹੈ ਉਸ ਦਾ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਐਨ ਮੌਕੇ ਦੇ ਉੱਤੇ ਇਹ ਗੋਲੀ ਨਹੀਂ ਚੱਲੀ ਤੇ ਉਸ ਦਾ ਬਚਾਅ ਹੋ ਗਿਆ ਤੇ ਇਹਨਾਂ ਬਦਮਾਸ਼ਾਂ ਨੂੰ ਪੁੱਠੇ ਪੈਰੀ ਵਾਪਸ ਜਾਣਾ ਪਿਆ।
ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ, ਮੂੰਹ ਢੱਕ ਕੇ, ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ। ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ। ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ। ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ, ਤਾਂ ਕਿ ਕੋਈ ਫੜ ਨਾ ਲਵੇ ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ ਗੋਲੀ ਚਲਾਉਣ ਦੇ ਲਈ ਪਹੁੰਚੇ ਸਨ ਭਿੱਖੀਵਿੰਡ ਦੇ ਡੈਂਟਲ ਕਲੀਨਿਕ ਦੇ ਬਾਹਰ, ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਸਫਲ ਨਹੀਂ ਹੋ ਸਕੀ। ਤਾਂ ਇਹ ਵੀ ਜਾਣਕਾਰੀ ਸੂਤਰਾਂ ਮੁਤਾਬਿਕ ਮਿਲੀ ਹੈ ਕਿ ਕਿਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਕੋਲੋਂ ਇਸ ਡੈਂਟਲ ਕਲੀਨਿਕ ਦੇ ਮਾਲਕ ਨੂੰ ਮਾਰਨ ਦੇ ਲਈ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਉਸ ਜੋ ਡੈਂਟਲ ਕਲੀਨਿਕ ਦਾ ਮਾਲਕ ਹੈ ਉਸ ਦਾ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਐਨ ਮੌਕੇ ਦੇ ਉੱਤੇ ਇਹ ਗੋਲੀ ਨਹੀਂ ਚੱਲੀ ਤੇ ਉਸ ਦਾ ਬਚਾਅ ਹੋ ਗਿਆ ਤੇ ਇਹਨਾਂ ਬਦਮਾਸ਼ਾਂ ਨੂੰ ਪੁੱਠੇ ਪੈਰੀ ਵਾਪਸ ਜਾਣਾ ਪਿਆ।
ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ ਮੂੰਹ ਢੱਕ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ। ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ। ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ। ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ। ਤਾਂ ਕਿ ਕੋਈ ਫੜ ਨਾ ਲਵੇ ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ ਗੋਲੀ ਚਲਾਉਣ ਦੇ ਲਈ ਪਹੁੰਚੇ ਸਨ ਭਿੱਖੀਵਿੰਡ ਦੇ ਡੈਂਟਲ ਕਲੀਨਿਕ ਦੇ ਬਾਹਰ, ਕੋਸ਼ਿਸ਼ ਕੀਤੀ ਪਰ ਕੋਸ਼ਿਸ਼ ਸਫਲ ਨਹੀਂ ਹੋ ਸਕੀ। ਤਾਂ ਇਹ ਵੀ ਜਾਣਕਾਰੀ ਸੂਤਰਾਂ ਮੁਤਾਬਿਕ ਮਿਲੀ ਹੈ ਕਿ ਕਿਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਕੋਲੋਂ ਇਸ ਡੈਂਟਲ ਕਲੀਨਿਕ ਦੇ ਮਾਲਕ ਨੂੰ ਮਾਰਨ ਦੇ ਲਈ ਲੱਖਾਂ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ ਤੇ ਉਸ ਜੋ ਡੈਂਟਲ ਕਲੀਨਿਕ ਦਾ ਮਾਲਕ ਹੈ ਉਸ ਦਾ ਵੀ ਕੋਈ ਚੰਗਾ ਕਰਮ ਅੱਗੇ ਆ ਗਿਆ ਕਿ ਐਨ ਮੌਕੇ ਦੇ ਉੱਤੇ ਇਹ ਗੋਲੀ ਨਹੀਂ ਚੱਲੀ ਤੇ ਉਸ ਦਾ ਬਚਾਅ ਹੋ ਗਿਆ ਤੇ ਇਹਨਾਂ ਬਦਮਾਸ਼ਾਂ ਨੂੰ ਪੁੱਠੇ ਪੈਰੀ ਵਾਪਸ ਜਾਣਾ ਪਿਆ।
ਲੱਖਾਂ ਰੁਪਏ ਦੀ ਫਿਰੌਤੀ ਮੰਗ ਲਈ ਜਾਂਦੀ ਹੈ ਕਿ ਆਖਿਰਕਾਰ ਅਸੀਂ ਇਸ ਬੰਦੇ ਦਾ ਕੰਮ ਤਮਾਮ ਕਰ ਦੇਣਾ ਹੈ। ਪਰ ਕਲੋਲ ਉਸ ਵੇਲੇ ਇਹਨਾਂ ਬਦਮਾਸ਼ਾਂ ਦੇ ਨਾਲ ਹੋ ਜਾਂਦੀ ਹੈ ਜਦੋਂ ਘਰੋਂ ਤਾਂ ਪੂਰੀ ਤਿਆਰੀ ਕਰਕੇ, ਮੂੰਹ ਢੱਕ ਕੇ, ਮੋਟਰਸਾਈਕਲ ਤੇ ਸਵਾਰ ਹੋ ਕੇ ਪਹੁੰਚਦੇ ਨੇ ਡੈਂਟਲ ਕਲੀਨਿਕ ਦੇ ਬਾਹਰ। ਜੇਬ ਦੇ ਵਿੱਚੋਂ ਬੰਦੂਕ ਕੱਢੀ ਜਾਂਦੀ ਹੈ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਵੇਲੇ ਗੋਲੀ ਨਹੀਂ ਚੱਲਦੀ, ਹਥਿਆਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਬਦਮਾਸ਼ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹ ਬੰਦੂਕ ਚੱਲ ਜਾਏ, ਗੋਲੀ ਚਲਾਉਣੀ ਹੈ, ਪਰ ਤਕਨੀਕੀ ਖਰਾਬੀ ਦੇ ਕਰਕੇ ਗੋਲੀ ਨਹੀਂ ਚੱਲਦੀ, ਜਿਸ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਉਂਦੇ ਨੇ, ਇਹ ਡੈਂਟਲ ਕਲੀਨਿਕ ਦੇ ਬਾਹਰ ਪਹੁੰਚਦੇ ਨੇ, ਫਟਾਫਟ ਕੋਈ ਦੇਖ ਨਾ ਲਵੇ, ਮੂੰਹ ਢੱਕਿਆ ਹੁੰਦਾ ਹੈ। ਦਿਨ ਦਿਹਾੜੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਇਹ ਕੋਸ਼ਿਸ਼ ਉਸ ਵੇਲੇ ਨਾਕਾਮਯਾਬ ਸਾਬਿਤ ਹੁੰਦੀ ਹੈ ਜਦੋਂ ਤਕਨੀਕੀ ਖਰਾਬੀ ਇਸ ਹਥਿਆਰ ਦੇ ਵਿੱਚ ਆ ਜਾਂਦੀ ਹੈ। ਇਹ ਤਕਨੀਕੀ ਖਰਾਬੀ, ਇਹ ਕਹਿ ਲਈਏ ਵੀ ਇਸ ਜਿਸ ਦੇ ਉੱਤੇ ਗੋਲੀਆਂ ਚਲਾਉਣੀਆਂ ਸੀ ਉਸ ਦੀ ਚੰਗੀ ਕਿਸਮਤ ਕਿ ਅਚਾਨਕ ਤਕਨੀਕੀ ਖਰਾਬੀ ਆ ਗਈ ਤੇ ਗੋਲੀ ਨਹੀਂ ਚੱਲੀ, ਤਾਂ ਫਿਰ ਫਟਾਫਟ ਇਹ ਮੌਕੇ ਤੋਂ ਫਰਾਰ ਹੋ ਗਏ, ਕਿਸੇ ਨੂੰ ਵੀ ਭਿਣਕ ਨਾ ਲੱਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਪਾਸੇ ਸਵਿਫਟ ਗੱਡੀ ਖੜੀ ਹੋਈ ਹੈ, ਦੂਜੇ ਪਾਸੇ ਜਦੋਂ ਇਹ ਗੋਲੀ ਨਹੀਂ ਚੱਲਦੀ ਤਾਂ ਜਿਹੜੇ ਪੈਰੀ ਇਹ ਬਦਮਾਸ਼ ਆਉਂਦੇ ਨੇ ਉਸੇ ਪੈਰੀ ਫਟਾਫਟ ਭੱਜ ਜਾਂਦੇ ਨੇ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼, ਪੂਰੀ ਤਿਆਰੀ ਕੀਤੀ, ਭੱਜ ਕੇ ਆਇਆ, ਮੂੰਹ ਢੱਕਿਆ, ਸਿਰ ਢੱਕਿਆ ਹੋਇਆ ਸੀ, ਬੰਦੂਕ ਨੂੰ ਲੋਡ ਕੀਤਾ, ਇੱਕ ਵਾਰ ਚਲਾਈ ਕੋਸ਼ਿਸ਼ ਗੋਲੀ ਤਾਂ ਕਿ ਚੱਲ ਜਾਵੇ, ਨਹੀਂ ਚੱਲੀ। ਦੂਜੀ ਵਾਰ ਫੇਰ ਦੁਬਾਰਾ ਕੋਸ਼ਿਸ਼ ਕਰਦਾ ਹੈ ਵਿਅਕਤੀ, ਪਰ ਨਹੀਂ ਚੱਲਦੀ। ਤਾਂ ਕਿ ਕੋਈ ਫੜ ਨਾ ਲਵੇ, ਇਸ ਗੱਲ ਦਾ ਵੀ ਮਨ ਦੇ ਵਿੱਚ ਖੌਫ ਸੀ ਤੇ ਫਟਾਫਟ ਉਸੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਬੈਠ ਗਿਆ ਤੇ ਫਰਾਰ ਹੋ ਗਿਆ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਇਹ ਸੋਚਣ ਲਈ ਵੀ ਮਜਬੂਰ ਕਰਦੀਆਂ ਨੇ ਕਿ ਅਸੀਂ ਦਿਨ ਦਿਹਾੜੇ ਵੀ ਹੁਣ ਪੰਜਾਬ ਦੇ ਵਿੱਚ ਸੁਰੱਖਿਅਤ ਹਾਂ ਜਾਂ ਨਹੀਂ। ਜੇਕਰ ਇਹ ਗੋਲੀ ਚੱਲ ਜਾਂਦੀ ਤਾਂ ਕਿਸੇ ਦੀ ਜਾਨ ਵੀ ਚਲੀ ਜਾ ਸਕਦੀ ਸੀ। ਤਾਂ ਸੁਖਰਾਜ ਸਿੰਘ ਨਾਮ ਦੇ ਵਿਅਕਤੀ ਦੇ ਉੱਤੇ ਜਿਹੜੀ ਹੈ।